ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮਜ਼ੇ 'ਚ ਹੋ? ਨਜ਼ਾਰੇ ਲੈਂਦੇ ਹੋਗੇ? ਇੰਡੀਆ 'ਚ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਤੁਸੀਂ ਵੀ ਰੋਜ਼ ਖਬਰਾਂ ਦੇਖਦੇ ਹੋਗੇ ਕੀ ਹਾਲ ਚਾਲ ਹੈ ਬਾਹਰ ਦੇ ਮੁਲਕਾਂ ਦਾ। ਅਮਰੀਕਾ ਬਾਰੇ ਤੁਹਾਨੂੰ ਪਤਾ ਲੱਗ ਹੀ ਹੈ, ਬੜੀ ਸਖਤੀ ਹੈ ਉੱਥੇ ਤਾਂ, ਲੋਕ ਸਹਿਮੇ ਪਏ, ਕੱਚੇ ਕੀ ਅਤੇ ਪੱਕੇ ਕੀ। ਬਾਕੀ ਕੈਨੇਡਾ 'ਚ ਵੀ ਹਾਲ ਮਾੜਾ ਹੀ ਹੈ ਕੰਮਕਾਰ ਦੇ ਵੀ, ਅਤੇ ਉਹ ਵੀ ਵੀਜ਼ਿਆਂ 'ਚ ਬੜੀ ਸਖਤੀ ਕਰੀ ਜਾ ਰਹੇ ਵੇ। ਇੰਗਲੈਂਡ ਵੈਸੇ ਹੀ ਡਿਪੋਰਟ ਕਰੀ ਜਾ ਰਿਹਾ। ਇੰਗਲੈਂਡ 'ਚ ਨਵਾਂ ਬੰਦਾ ਕੋਈ ਨਹੀਂ ਆ ਰਿਹਾ, ਜਿਹੜੇ ਪੁਰਾਣੇ ਫਸੇ ਉਹ ਵੀ ਕਾਫੀ ਇੱਧਰ ਉੱਧਰ ਹੋ ਗਏ ਵੇ, ਕੁਝ ਦੂਜੇ ਮੁਲਕਾਂ 'ਚ ਚਲੇ ਗਏ ਵੇ ਅਤੇ ਕੁਝ ਦੋਸਤੋ ਦੁਖੀ ਹੋ ਕੇ ਵਾਪਸ ਚਲੇ ਗਏ ਇੰਡੀਆ। ਉਹ ਕਹਿੰਦੇ ਇੱਥੇ ਰਹਿਣ ਦਾ ਫਾਇਦਾ ਕੋਈ ਨਹੀਂ ਗਾ ਜਦੋਂ ਪੱਕੇ ਨਹੀਂ ਹੋਣਾ। ਬਾਕੀ ਰਹਿ ਗਈ ਗੱਲ ਯੂਰਪ ਦੀ। ਅੱਗੇ ਲੋਕਾਂ ਨੂੰ ਫਿਰ ਵੀ ਬੜੀ ਉਮੀਦ ਸੀ, ਚਲੋ ਜੀ ਜਰਮਨੀ ਚਲੇ ਜਾਵਾਂਗੇ ਜੀ, ਸਟੂਡੈਂਟ ਸਟੇ ਲੈਣੀ ਹੈ, ਸਟੂਡੈਂਟ ਸਟੇ ਤਾਂ ਹੁਣੇ ਹੀ ਮਿਲ ਜੇਗੀ। ਲੇਕਿਨ ਜੋ ਦੀ ਉੱਥੇ ਵੀ ਸਰਕਾਰ ਨਵੀਂ ਆ ਰਹੀ ਹੈ ਨਾ, ਇਲੈਕਸ਼ਨ ਹੋ ਗਈ ਹੈ, ਪੁਰਾਣੀ ਪਾਰਟੀ ਗਈ ਹਾਰ, ਹੁਣ ਨਵੀਂ ਸਰਕਾਰ ਨੇ ਆ ਕੇ ਸਖਤੀ ਕਰਨੀ ਕਰਨੀ ਹੈ। ਉਹਨਾਂ ਵੀ ਵੋਟਾਂ 'ਚ ਇਹੋ ਹੀ ਲਾਰਾ ਲਾਇਆ ਸੀ ਵੀ ਆ ਕੇ ਜਿਹੜੇ ਇਲੀਗਲ ਬੰਦੇ ਹੈਗੇ ਉਹਨਾਂ ਨੂੰ ਕੱਢ ਦੇਣਾ, ਅੱਗੋਂ ਇਮੀਗ੍ਰੇਸ਼ਨ 'ਤੇ ਕੰਟਰੋਲ ਕਰਨਾ ਕਿ ਬਹੁਤ ਜ਼ਿਆਦਾ ਜਨਤਾ ਇੱਥੇ ਨਾ ਆ ਸਕੇ। ਜਦੋਂ ਸਾਰੇ ਪਾਸੇ ਸਖਤੀ ਹੋ ਜਾਵੇ ਤਾਂ ਫਿਰ ਦੋਸਤੋ ਬਾਹਰ ਆਉਣ ਦਾ ਫਾਇਦਾ ਕੋਈ ਨਹੀਂ ਹੈਗਾ, ਸਿਰਫ ਪੈਸੇ ਦੀ ਬਰਬਾਦੀ ਹੈਗੀ ਜੇ। ਤੁਸੀਂ ਦੇਖਿਆ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਤੋਂ ਲੋਕ ਵਿਚਾਰੇ ਵਾਪਸ ਆਏ ਵੇ, ਛੋਟੀ ਛੋਟੀ ਉਮਰ 'ਤੇ ਗਏ ਵੇ, ਤਜਰਬਾ ਕੋਈ ਹੈ ਨਹੀਂ ਸੀ, ਭੁੱਲ ਭੁਲੇਖੇ ਚਲੇ ਗਏ। ਚਲੋ ਜੀ ਕੋਈ ਨਹੀਂ, ਮਾਂ ਪਿਓ ਨੇ ਵੀ ਕਿਹਾ ਚਲੇ ਜਾਓ, ਚਲੇ ਜਾਓ ਜੀ, ਬੱਚੇ ਜਿੱਦ ਕਰਦੇ ਵੇ, ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਕੋਈ ਨਾ ਕੋਈ ਸੈਟਿੰਗ ਕਰਕੇ ਬੱਚੇ ਭੇਜੇ, ਉਹ ਆ ਗਏ ਵਾਪਸ। ਜਦੋਂ ਬਾਹਰ ਦੀ ਹਕੀਕਤ ਦੱਸਦੇ ਵੇ ਕਿਵੇਂ ਪਹੁੰਚੇ ਵੇ, ਕਿਹੜੇ ਕਿਹੜੇ ਰਸਤੇ 'ਚ ਪਹੁੰਚੇ ਵੇ, ਅਤੇ ਬੰਦਾ ਵੇਖ ਕੇ ਹੈਰਾਨ ਹੋ ਜਾਂਦਾ ਵੀ ਇੰਨੀਆਂ ਮੁਸ਼ਕਿਲਾਂ 'ਚ ਬੰਦੇ ਵਿਚਾਰੇ ਫਸੇ ਰਹੇ ਵੇ ਰਸਤੇ 'ਚ। ਕਈ ਭੁੱਖੇ ਵੀ ਰਹੇ ਵੇ, ਕਈਆਂ ਨੇ ਕੱਪੜੇ ਨਹੀਂ ਚੇਂਜ ਕੀਤੇ, ਕਈ ਸਾਰੇ ਰਸਤੇ 'ਚ ਹੀ ਮਰ ਖੱਪ ਗਏ ਵੇ। ਘਰਦਿਆਂ ਨੂੰ ਪਤਾ ਕੋਈ ਨਹੀਂ, ਘਰ ਦੇ ਉਡੀਕਦੇ ਪਏ ਸਾਡੇ ਮੁੰਡੇ ਵਾਪਸ ਆ ਜਾਣਗੇ। ਚਲੋ ਜੀ, ਪਰਮਾਤਮਾ ਸਭ ਦਾ ਭਲਾ ਕਰੇ, ਜਿਉਂਦੇ ਜਾਗਦੇ ਹੋਣ ਜਿੱਥੇ ਵੀ ਹੈ। ਚਲੋ ਦੋ ਚਾਰ ਮਹੀਨੇ ਅਗਰ ਲੇਟ ਵੀ ਪਹੁੰਚ ਜਾਣਗੇ ਤਾਂ ਕੋਈ ਗੱਲ ਨਹੀਂ। ਬਾਕੀ ਦੋਸਤੋ ਡੋਂਕੀ ਦਾ ਤਾਂ ਕੰਮ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਤੁਸੀਂ ਪੈਸੇ ਲਾ ਲਏ ਨਾ ਪੰਜਾਹ ਸੱਠ ਲੱਖ ਰੁਪਇਆ ਡੋਂਕੀ ਦਾ ਅਮਰੀਕਾ 'ਚ, ਇਹਦੇ ਨਾਲੋਂ ਚੰਗਾ ਜੀ ਇੰਡੀਆ ਕੰਮ ਕਰ ਲਓ ਜਾਂ ਕੋਈ ਸਸਤਾ ਜਿਹਾ ਮੁਲਕ ਵੇਖ ਲਓ। ਇੰਨੇ ਪੈਸੇ ਕਵਰ ਨਹੀਂ ਹੋਣੇ ਕਦੀ ਵੀ, ਜਿਹੜੇ ਹਾਲਾਤ ਬਣਦੇ ਪਏ ਜੇ। ਹੁਣ ਇੰਗਲੈਂਡ 'ਚ ਵੀ ਉਹੀ ਚੱਕਰ ਹੈ, ਇੱਥੇ ਕੰਮ ਕਾਰ ਮਿਲਦਾ ਨਹੀਂ ਗਾ। ਇੱਥੇ ਵੀ ਬੜੇ ਲੋਕਾਂ ਨੂੰ ਸਮਝਾਇਆ ਸੀ ਵੀ ਨਾ ਆਓ, ਨਾ ਆਓ, ਨਾ ਆਓ। ਮੇਰੀਆਂ ਜਿੰਨੀਆਂ ਵੀਡੀਓ ਪੁਰਾਣੀਆਂ, ਉਹ 'ਚ ਮੈਂ ਦੱਸਿਆ, ਮੈਂ ਕਿਹਾ ਇੰਗਲੈਂਡ ਇੰਨੇ ਹਾਲਾਤ ਚੰਗੇ ਨਹੀਂ ਹੈਗੇ, ਕਿਉਂਕਿ ਪਹਿਲਾਂ ਤਾਂ ਸਟੂਡੈਂਟ ਬੜੇ ਆ ਗਏ ਸੀ, ਲੇਕਿਨ ਕੋਈ ਸੁਣਦਾ ਨਹੀਂ। ਉਹ ਸੋਚਦੇ ਆਪ ਚਲੇ ਗਏ ਵੇ ਅਤੇ ਸਾਡੀ ਵਾਰੀ ਆਈ ਤੇ ਕਹਿੰਦੇ ਨਾ ਆਓ, ਨਾ ਆਓ। ਹੁਣ ਜਦੋਂ ਲੋਕਾਂ ਨੇ ਪੈਸੇ ਖਰਾਬ ਕੀਤੇ ਵੇ, ਦਸ ਪੰਦਰਾਂ ਲੱਖ ਰੁਪਏ ਤਾਂ ਘੱਟ ਤੋਂ ਘੱਟ ਇੰਗਲੈਂਡ ਆਉਣ ਦਾ ਵੀ ਲੱਗ ਜਾਂਦਾ ਹੈਗਾ।
ਅਤੇ ਜਿਨ੍ਹਾਂ ਦਸ ਪੰਦਰਾਂ ਜਾਂ ਵੀਹ ਲੱਖ ਰੁਪਇਆ ਲਾ ਲਿਆ, ਹੁਣ ਇੱਥੇ ਆ ਕੇ ਵੇਖਦੇ ਵੇ ਪੱਕੀ ਹੋਣ ਦਾ ਕੋਈ ਚਾਂਸ ਨਹੀਂ ਹੈਗਾ। ਹੁਣ ਪਛਤਾਉਂਦੇ ਵੇ, ਹੁਣ ਦੂਜੇ ਨੂੰ ਦੱਸਦੇ ਵੀ ਨਾ ਆਓ, ਪਹਿਲਾਂ ਖੁਦ ਕੰਟਰੋਲ ਨਹੀਂ ਕੀਤਾ। ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਕੋਈ ਵੀ ਬੰਦਾ ਹੈ, ਜਿੰਨਾ ਚਿਰ ਉਹਨੂੰ ਠੋਕਰ ਨਹੀਂ ਵੱਜਦੀ ਨਾ, ਉਹ ਨਹੀਂ ਸੰਭਲਦਾ। ਜਿੰਨਾ ਮਰਜ਼ੀ ਕਿਸੇ ਨੂੰ ਕਹਿ ਦਿਓ, ਆਪਣੇ ਬੱਚੇ ਨਹੀਂ ਸਮਝਦੇ, ਉਹਨਾਂ ਨੂੰ ਕਹਿ ਦਿਓ ਨਹੀਂ, ਉਹ ਕਹਿੰਦੇ ਨਹੀਂ ਨਹੀਂ ਕੋਈ ਨਹੀਂ, ਜਾ ਕੇ ਵੇਖ ਲਾਂਗੇ। ਇੰਡੀਆ 'ਚ ਤੁਹਾਨੂੰ ਪਤਾ ਹੀ ਹੈ, ਹਰ ਬੰਦੇ ਨੂੰ ਓਵਰ ਕੋਨਫੀਡੈਂਸ ਹੈਗਾ, ਨਹੀਂ ਜੀ ਮੈਂ ਚਲਾ ਗਿਆ, ਮੈਂ ਤਾਂ ਹਨੇਰੀਆਂ ਲਿਆ ਦਾਂਗਾ। ਹਰ ਬੰਦਾ ਉਹ ਸੋਚਦਾ, ਕਦੀ ਨਹੀਂ ਕਿਸੇ ਨੇ ਕਿਹਾ। ਮੁੰਡਿਆਂ ਦੀ ਤਾਂ ਗੱਲ ਛੱਡੋ, ਕੁੜੀਆਂ ਵਿਚਾਰੀਆਂ, ਜਵਾਨ ਕੁੜੀਆਂ ਤਿਆਰ ਹੋਈਆਂ, ਉਹ ਵੀ ਰਿਸਕ ਇੰਨੇ ਇੰਨੇ ਲਈ ਜਾ ਰਹੀਆਂ। ਕੋਈ ਟਾਈਮ ਹੁੰਦਾ ਸੀ ਕੁੜੀਆਂ ਘਰੋਂ ਨਹੀਂ ਸੀ ਨਿਕਲਦੀਆਂ, ਲੇਕਿਨ ਅੱਜ ਕੱਲ੍ਹ ਤਾਂ ਮੈਂ ਡੋਂਕੀ ਮਾਰੀ ਜਾ ਰਹੀਆਂ। ਕੋਈ ਮੈਕਸੀਕੋ ਤੋਂ ਯੂ ਐਸ ਏ ਜਾ ਰਹੀ ਹੈ, ਕੋਈ ਰਸਤੇ 'ਚ ਫਸੀ ਹੈ, ਕੋਈ ਯੂਰਪ ਆ ਰਹੀ ਹੈ। ਕੁੜੀਆਂ ਵੀ ਰਿਸਕ ਲਈ ਜਾ ਰਹੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਕੁੜੀਆਂ ਕਿਸੇ ਨਾਲ ਘੱਟ ਹੈ, ਲੇਕਿਨ ਫਿਰ ਵੀ ਲੜਕਿਆਂ ਨੂੰ ਆਪਣੀ ਇੱਜ਼ਤ ਦਾ ਖਾਸ ਖਿਆਲ ਰੱਖਣਾ ਪੈਂਦਾ ਪ੍ਰਦੇਸ਼ਾਂ ਦੇ ਵਿੱਚ। ਇੱਥੇ ਬੜੇ ਬੜੇ ਭੈੜੇ ਬੰਦੇ ਬੈਠੇ, ਬੜੇ ਬੜੇ ਭੈੜੇ ਗਰੁੱਪ ਬੈਠੇ ਵੇ, ਲਾਲਚ ਦੇ ਕੇ ਅਤੇ ਫਿਰ ਬਲੈਕਮੇਲ ਕਰਦੇ ਵੇ। ਇਹ ਤਾਂ ਬੰਦੇ ਨੂੰ ਖੁਦ ਸੋਚਣਾ ਚਾਹੀਦਾ ਜਾਂ ਮਾਂ ਪਿਓ ਨੂੰ ਸੋਚਣਾ ਚਾਹੀਦਾ ਵੀ ਕੁੜੀਆਂ ਨੂੰ ਉੱਥੇ ਭੇਜੋ ਜਿੱਥੇ ਸੇਫ ਜਗ੍ਹਾ ਹੈਗੀ ਹੈ ਜਾਂ ਸਹੀ ਵੀਜ਼ਾ ਹੈਗਾ। ਡੋਂਕੀ ਵਾਲੇ ਪਾਸੇ ਤਾਂ ਬਿਲਕੁਲ ਨਾ ਭੇਜੋ ਨਾ। ਹੁਣ ਕੁੜੀਆਂ ਚੰਗੀਆਂ ਲੱਗਦੀਆਂ ਡੋਂਕੀ ਲਾਉਂਦੀਆਂ ਅਮਰੀਕਾ 'ਚ? ਤੁਸੀਂ ਖੁਦ ਸਿਆਣੇ ਵੀ ਚਲੋ ਆਦਮੀ ਤਾਂ ਹੈਗੇ ਹੀ ਹੈਗੇ ਵੇ, ਅਤੇ ਕੁੜੀਆਂ ਜਿਹੜੀਆਂ ਡੋਂਕੀ ਲਾਉਣਗੀਆਂ, ਜੇ ਰਸਤੇ 'ਚ ਨੀਕੀ ਹੋ ਗਈ ਤਾਂ ਮਾਂ ਪਿਓ ਕੀ ਜਵਾਬ ਦੇਣਗੇ? ਮਾਂ ਪਿਓ ਕਹਿੰਦੇ ਚਲੋ ਕੋਈ ਨਹੀਂ, ਬਾਹਰ ਬੈਠੀ, ਕਿਸੇ ਨੂੰ ਕੀ ਪਤਾ ਲੱਗਣਾ, ਕਰਨ ਦੀ ਇੱਕ ਵਾਰੀ ਅਮਰੀਕਾ ਜਾਣੀ ਚਾਹੀਦੀ ਹੈ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।